ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ਮਸ਼ੇਰ ਸਿੰਘ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਬਿਲਕੁਲ ਤਾਜ਼ੀਆਂ ਸੂਈਆਂ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਤੇ ਇੱਕ ਗੱਭਣ ਤਿਆਰ ਤੁਹਾਨੂੰ ਦਿਖਾਉਣੀ ਆ। ਤੇ ਬਾਕੀ ਇਹ ਆ ਵੀ ਸੂਈਆਂ ਵੀ ਆਪਣੀਆਂ ਪਾਸ ਕਰਕੇ ਖੜੋ ਤੇ ਗੱਭਣ ਵੀ ਆਪਣੀ ਪਾਸ ਕਰਕੇ ਖੜੋ। ਗਾਵਾਂ ਸਾਰੀਆਂ ਪਾਸ ਹੀ ਹੋਣੀਆਂ ਵਾ। ਤੇ ਇਹ ਆ ਵੀ ਸਾਰਿਆਂ ਦੀਆਂ ਧਾਰਾਂ ਮਾਰ ਕੇ ਤਸੱਲੀ ਕਰਕੇ ਤੇ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਆਪਣੇ ਨਾਲ ਤੁਸੀਂ?
ਸਭ ਵਧੀਆ ਜੀ।
ਵਧੀਆ ਵਧੀਆ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਆਪਣਾ ਸ਼ਮਸ਼ੇਰ ਸਿੰਘ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪਿੰਡ ਆਪਣਾ ਹੈਗਾ ਜਾਫਰਕੋਟ ਵਿੱਚ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ ਹੈਗਾ 9596628977।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਤਿੰਨ ਗਾਵਾਂ ਹਨਾ ਆਪਣੇ?
ਅੱਜ ਆਪਣੇ ਕੋਲ ਗਾਵਾਂ ਪੰਜ ਹੀ ਵੀਰ ਜੀ।
ਅੱਛਾ।
ਦੋ ਪਹਿਲਾਂ ਵੱਛੀਆਂ ਸੀ ਤੇ ਉਹ ਫਿਰ ਤੁਹਾਨੂੰ ਆਖਿਆ ਸੀ ਵੇਚ ਗਈਆਂ ਸੀ।
ਆਹੋ, ਉਹ ਵੇਚ ਗਈਆਂ ਹਨਾ।
ਹਾਂਜੀ।
ਤੇ ਹੁਣ ਤਿੰਨ ਰਹਿ ਗਈਆਂ ਵੇਚਣ ਵਾਲੀਆਂ।
ਹੁਣ ਤਿੰਨ, ਇੱਕ ਗੱਭਣ ਤੇ ਇੱਕ ਸੂਈ ਰਾਤ ਦੀ ਸੂਈ ਜੀ।
ਤੇ ਆ ਜਿਹੜੀ ਆ?
ਇਹਨੂੰ ਅੱਜ ਦੂਜਾ ਦਿਨ ਜੇ ਸੂਈ ਨੂੰ।
ਅੱਛਾ, ਦੂਸਰਾ ਦਿਨ ਇਹਨੂੰ।
ਹਾਂਜੀ।
ਜਿਹੜੇ ਥਣ ਕਰੀ ਦੇਖ ਸਕਦੇ ਜੇ ਲਾਗੇ ਦਾ। ਆਹ ਦੇਖ ਸਕਦੇ, ਥਣ ਬੜਾ ਪਿਆਰਾ।
ਚਵਾ ਵਿਖਾ ਦਈਏ ਇਹਦਾ ਜੀ ਇੱਕ ਵਾਰੀ।
ਜਵਾਬ ਵੀ ਇਹਦਾ ਕਹਿੰਦੇ ਦਿਖਾ ਦੇ। ਮਗਰ ਕੀ ਜੇ ਇਹਦੇ?
ਮਗਰ ਇਹਦੇ ਵੱਛਾ ਜੀ ਜੀ।
ਆਹ ਦੇਖ ਸਕਦੇ, ਬਿਲਕੁਲ ਤਾਜ਼ਾ ਹੀ ਬੱਚਾ ਵਾ।
ਇਹ ਦੂਰ
ਆਹ ਦੇਖ ਸਕਦੇ ਜੀ, ਪਸਮਾ ਕੇ ਥਣ ਹੋਰ ਵਧੀਆ ਤਿਆਰ ਕਰ ਦਿੰਦੀ ਹੈ ਜੇ ਦਹੀਂ ਆਉਣ।
ਅਜੇ ਪਸਮਨ ਦਈ ਆ ਜੀ।
ਦਿਖਾ ਦਿਓ ਚਵਾ ਫਿਰ ਇਹਦਾ।
ਚਵਾ ਨੇ ਆ ਜੀ ਰੂੰ ਹੁੰਦੀ ਹੈ।
ਠੀਕ ਹੈ ਜੀ।
ਵੇਖੋ ਜੀ ਪਸਮ।
ਚਲੋ ਖੋਲੋ ਫਿਰ ਤੋਰੀਏ। ਉਤਰਾ ਦੁੱਧ ਕਿੰਨਾ ਕੁ ਕਰੀ ਜਾਊਗੀ ਇਹ?
ਦੁੱਧ ਇਹ ਵੀਰ ਜੀ 26-27 ਕਿਲੋ ਚਵਾਊਗੀ।
ਅੱਛਾ।
ਹਾਂਜੀ, ਇਹਦੀ ਫੁੱਲ ਗਰੰਟੀ ਹੋਊਗੀ ਜੀ।
ਠੀਕ ਹੈ।
ਹਾਂਜੀ।
ਬਾਕੀ ਹੱਲੇ ਤੇ ਚਲੋ ਬੋਲੇ ਚ ਹੀ ਆ ਗਾਵਾਂ ਸਾਰੀਆਂ।
ਅਜੇ ਬੋਲਾ ਵੀਰ ਜੀ ਇਹਦੀ, ਆਹ ਚਵਾਈ ਦੀ ਚੌਥੀ ਚਵਾਈ ਹੋਣੀ ਵੀਰ ਜੀ।
ਅਜੇ ਤਿੰਨ ਚਵਾਈਆਂ ਜਿਹੜੀਆਂ ਦੀਆਂ ਹੋਈਆਂ ਵਾ।
ਲੈ।
ਬਾਕੀ ਥੱਲਿਆਂ ਵੀ ਚੰਗੀ ਬਣੀ ਆ ਤੇ ਉਤਰਾ ਵੀ ਕੱਦ ਕਾਠ ਦੀ ਚੰਗੀ ਆ। ਆਹ ਦੇਖ ਸਕਦੇ ਹੁਣ ਪਸਮਾ ਕੇ ਥਣ ਪੂਰਾ ਪ੍ਰੋਪਰ ਜਿਹੜਾ ਵਧੀਆ ਥਣ ਤਿਆਰ ਕਰ ਗਈ ਹੈ।
ਚਾਰੂ ਬੜੀ ਵੀਰ ਜੀ, ਰਾਤ ਦਾ ਕੁੱਲੀ ਤੋਂ ਮੂੰਹ ਨਹੀਂ ਚੁੱਕਿਆ ਵੈੜ ਨੇ।
ਠੀਕ ਹੈ ਜੀ।
ਹਾਂਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਇਹਦਾ ਉਤਰਾ ਭਾਵੇਂ ਵੀਰ ਜੀ ਲੱਖ ਹੀ ਕਰੀ ਜਾਈਏ, 90 ਦੀ ਦੇ ਦਈਏ।
ਹਾਂਜੀ। ਕਰਦੀ ਥੋੜਾ ਬਹੁਤਾ ਮਨ ਹੋਰ।
ਹਾਂਜੀ, ਕਰਾ ਲਓ ਥੋੜਾ ਬਹੁਤਾ ਤੁਸੀਂ।
85,000 ਦੀ ਦੇ ਦਿਓ।
85 ਦੀ?
ਹਾਂਜੀ।
ਇਹ ਜਿਹੜੀ ਦੇਣੀ ਆ ਨਾ, 80 ਦੀ ਦੇ ਦਈਏ।
ਹਾਂਜੀ। 80 ਦੀ ਦੇ ਦਿਓ।
ਹਾਂਜੀ, ਬਾਕੀ ਪੁੱਛ ਲਓ ਜੇ ਥੋੜਾ ਬਹੁਤਾ ਮਾਣ ਤਾਣ ਕਰਨਾ ਜੀ।
ਠੀਕ ਹੈ। ਕਰ ਦਿਓ, ਆਪ ਹੀ ਕਰ ਦਿਓ ਫਿਰ ਜੱਸ ਨੂੰ ਹੀ।
ਉਹ 2000 ਛੱਡ ਦੇ।
ਅੱਛਾ, 78,000 ਦੀ ਦੇ ਦੋਗੇ।
ਆਹ ਦੋ ਛੱਡ ਦਾਂਗੇ। ਕੋਈ ਦੂਰੋਂ ਭੈਣ ਭਰਾ ਆਉਣਾ ਕਿਸੇ ਨੇ।
ਬਾਕੀ
ਠੀਕ ਹੈ,
ਵੈੜ ਤੇ ਵੇਖੋ ਸਾਥ
ਕੋਈ ਵੈੜ ਨੂੰ ਵੀ ਜੀ ਬਾਜ਼ਾਰ ਨਹੀਂ ਜੇ ਲੱਗਾ, ਐ ਪੂਰੀ ਖਾਲੀ ਕਰਕੇ ਵੈੜ ਦੋ ਟਾਈਮ ਚਵਾਈ ਕੀਤੀ ਅਸੀਂ।
ਠੀਕ ਹੈ,
ਸਾਡੇ ਘਰੇ ਭਾਵੇਂ ਕੋਈ ਚਾਰ ਡੰਗ ਚੋਵੇ, ਖੁੱਲੀ ਛੁੱਟੀ ਸਾਡੇ ਨੂੰ।
ਠੀਕ ਹੈ ਜੀ,
ਜਿੱਦਾਂ ਮਰਜ਼ੀ ਚੋਵੇ ਆਣ ਕੇ ਜੀ,
ਠੀਕ
ਹਾਂਜੀ,
ਆਪਾਂ ਇਹ ਨਹੀਂ ਹੈਗਾ ਵੀ ਇਹ ਦੌਦਾ ਲੱਦ ਦੀ ਕਿਤੇ ਆ ਜਾ।
ਠੀਕ ਹੈ।
ਹਾਂਜੀ, 78,000 ਦੀ ਦੇ ਦਾਂਗੇ ਜੀ।
78,000 ਦੀ ਜਿਹੜੀ ਆ ਦੇ ਦੋਗੇ ਹਨਾ। ਠੀਕ ਹੈ। ਤੇ ਹੁਣ ਆਹ ਜਿਹੜੀ ਗੱਭਣ ਆ, ਚੰਗੀ ਰਾਜੀ ਆ, ਗੋਲ ਆ ਤਰ੍ਹਾਂ, ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ, ਆਹ ਦੇਖ ਸਕਦੇ ਥਣਾਂ ਦਾ ਸਾਈਜ਼।
ਬਾਕੀ ਇਹ ਗੱਬਣ ਜੀ ਵਿੱਚ ਨਾ, ਇਹ ਵੀ ਠੰਡੀ ਧੀਰੀ ਵਿੱਚ, ਜਿਸ ਤਰ੍ਹਾਂ ਕੋਈ ਮਰਜ਼ੀ ਵੀਰ ਭਰਾ ਬੈਠਾ ਥੋੜਾ ਜਿਹਾ ਨਾ ਡਰਦੀ ਕੈਮਰੇ ਤੋਂ।
ਤੇ ਇਹ ਤਰ੍ਹਾਂ ਕਿੰਨਾ ਕੁ ਦੁੱਧ ਭਰੀ ਜਾਊਗੀ?
ਇਹ ਦੁੱਧ ਵੀਰ ਜੀ ਤੁਹਾਡੇ ਚੈਨਲ ਤੇ ਪਿਛਲੇ ਸਾਲ ਚਵਾ ਕੇ ਵੇਚੀ ਸੀ।
ਅੱਛਾ
ਇਹ ਦੁੱਧ ਇਹਦਾ 26 ਕਿਲੋ ਚਵਾ ਕੇ ਦਿੱਤਾ ਸੀ ਜੀ।
ਅੱਛਾ, 26 ਲੀਟਰ ਦਾ ਚਵਾ ਕੇ ਦਿੱਤਾ ਅਜੇ ਦਿਨ ਖੜਦੀ ਆ।
ਹਾਂਜੀ, ਅਜੇ ਥੋੜੀ ਕੱਚੀ ਆ ਵੈੜ, ਹਫਤਾ ਲੈਂਦੀ ਅਜੇ।
ਭਰਨੀ ਚੰਗੀ ਆ ਤਰ੍ਹਾਂ, ਸਾਂਭੀ ਸੁੰਭੀ ਬੜੀ ਆ, ਰਾਜੀ ਪੂਰੀ ਆ।
ਇਹ
ਅਜੇ ਆਪਾਂ ਥੱਲੇ ਦੇਖ ਸਕਦੇ ਹਵਾਨੇ 'ਚ ਢਿੱਲਾਂ ਜਿਹੜੀਆਂ ਅਜੇ ਪੂਰੀਆਂ ਵਾ। ਬਾਕੀ ਚਲੋ ਗਾਵਾਂ ਅੱਜ ਤਿੰਨ ਤਿੰਨੇ ਇੱਕ ਦੂਜੇ ਨੂੰ ਕੱਟਦੀਆਂ ਆਪਣੀ ਆਪਣੀ ਜਗ੍ਹਾ।
ਬਾਕੀ ਪੈਰ ਥੋੜੇ ਜਿਹੇ ਨਹੁੰ ਇਹਦੇ ਵਧੇ ਆ, ਇਹ ਹੁਣੇ ਬਣਾ ਦੇਣੇ ਆ, ਸਿਰਫ ਆਉਣ ਹੀ ਵਾਲਾ ਵੀਰ।
ਨੌ ਥੋੜੇ ਜਿਹੇ ਵਧੇ ਆ ਆਪਾਂ।
ਇਹ ਖੋਰੇ ਦੇ ਐ ਚੰਗੀ ਤਰ੍ਹਾਂ ਟੱਲੀ ਕਰਾ ਦਾਂਗੇ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਵੀਰ ਜੀ ਫੋਨ ਤੇ ਹੋਊ।
ਅੱਛਾ, ਇਹਦਾ ਮੁੱਲ ਫੋਨ ਤੇ।
ਹਾਂਜੀ, ਨਾ ਵੀ ਵਿਕੂ ਨਾ ਤੇ ਤੁਹਾਡੇ ਚੈਨਲ ਨੂੰ ਤਿਆਰ ਕਰਕੇ ਤੇ ਚਵਾ ਕੇ ਫੇਰ ਵੇਚਾਂਗੇ।
ਅੱਛਾ ਅੱਛਾ ਜੀ, ਕੋਈ ਫੋਨ ਲਾ ਲਏ ਇੱਕ ਵਾਰੀ ਹਨਾ।
ਹਾਂਜੀ, ਫੋਨ ਲਾ ਲਈ ਜੇ ਅੱਗੇ ਵੀਰ ਭਰਾ ਦੇ ਪਸੰਦ ਆਊਗੀ। ਬਾਕੀ ਪੱਠਾ ਦੱਥਾ ਖਾਣ ਦੀ ਕਰਮਾਂ ਵਾਲੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਹੁਣ ਆਹ ਜਿਹੜੀ ਜੇ, ਇਹ ਵੀ ਤਾਜ਼ੀ ਸੂਈ ਬਿਲਕੁਲ,
ਹੁਣ ਇਹ ਰਾਤ ਦੀ ਸੂਈ, ਇਹਦੀ ਚਵਾਈ ਹੋ ਗਈ ਵੀਰ ਜੀ, ਇੱਕ ਰਾਤੀ ਹੋ ਗਈ ਤੇ ਇੱਕ ਸਵੇਰੇ ਚਵਾਈ ਇਹਦੀ ਹੋ ਗਈ ਵੈੜ ਦੀ।
ਇੱਕ ਚਵਾਈ ਇਹਦੀ ਕਰਤੀ ਏ, ਦੋ ਚਵਾਈਆਂ ਕਰਤੀਆਂ ਹਨਾ, ਜੇ ਭਲਾ ਭਲਾ ਇਹਦੇ ਉਤਰਾਂ ਹੀ ਪਈਆਂ ਵਾ।
ਹਾਂਜੀ, ਅਜੇ ਭਲਾ ਮਾੜੀ ਪਰਲੀ ਸਾਈਡ ਭਲ ਪੈ ਗਈ ਆ।
ਠੀਕ ਹੈ ਜੀ।
ਹਾਂਜੀ,
ਇੱਕ ਵਾਰੀ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੋਂ, ਆਹ ਦੇਖ ਸਕਦੇ ਜੀ।
ਨਾੜਾਂ ਨੂੜਾਂ ਵਿੱਚ ਵੀ ਖਾਓ।
ਬਾਕੀ ਤੁਸੀਂ ਆਪਣੀ ਸਮਝ ਕਰ ਲੈਣੀ ਆ। ਹਵਾਨਾ ਇੱਧਰਲੇ ਪਾਸੇ ਆ ਵੀ ਭਲ ਨਹੀਂ ਹੈਗੀ, ਪਰਲੇ ਪਾਸੇ ਭਲ ਆ। ਤੇ ਇਹਦੇ ਮਗਰ ਕੀ ਜੇ?
ਇਹਦੇ ਮਗਰ ਵੱਛੀ ਜੇ ਵੀਰ ਜੀ।
ਇਹਦੇ ਮਗਰ ਵੱਛੀ ਚੰਗੀ ਆ ਗਈ।
ਹਾਂਜੀ,
ਤੇ ਇਹ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਇਹ ਵੀ ਦੁੱਧ ਵੀਰ ਜੀ ਕੋਈ 27 28 ਕਿਲੋ ਚਵਾਊਗੀ ਵੱਛੀ। ਹੁਣ ਇਹਦੀ ਚਵਾਈ ਹੋ ਗਈ ਤਾਂ ਕਰਕੇ ਥੋੜੀ ਦੱਤ ਘੱਟ ਦੇ ਦਿੰਦੀ ਗੱਲ।
ਚੰਗੀ ਭਾਰੀ ਆ ਉਤਰਾਂ ਇਹ ਵੀ। ਲੈ ਆਓ ਜੀ।
ਦੂਸਰੇ ਪਾਸੇ ਤੋਂ ਇੱਕ ਵਾਰੀ ਤੁਹਾਨੂੰ ਦਿਖਾ ਦਈਏ ਤਾਂ ਹਵਾਨਾ ਚੰਗੀ ਤਰ੍ਹਾਂ। ਆਹ ਦੇਖ ਸਕਦੇ ਇੱਧਰਲੇ ਪਾਸੇ ਜਿਹੜੀ ਭਲ ਹੈਗੀ ਹੈ। ਤੇ ਆਹ ਵੱਛੀ ਜੇ, ਵੱਛੀ ਮਗਰ ਚੰਗੀ ਆ ਗਈ ਹੈ।
ਆ ਇਹਦੇ ਮਗਰ ਵੱਛੀ ਜੇ ਵੀਰ ਜੀ ਚੰਗੀ।
ਤੇ ਇਹਦਾ ਫਿਰ ਮੁੱਲ ਵੀਰ ਜੀ ਕਿੰਨਾ ਰੱਖਣਾ ਆਪਾਂ?
ਹਾਂਜੀ,
ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਉਤਨਾ ਤੇ ਇਰਾਦਾ ਸੀ ਦੁੱਧ ਤੇ ਤਿਆਰ ਕਰਕੇ ਪਾਉਣ ਦਾ।
ਹਾਂਜੀ।
ਕੋਈ ਇੰਨੇ ਕਿ ਵੀਰ ਭਰਾ ਕੋਈ ਇੰਨੀ ਰਕਮ ਲੈਣੀ ਆ ਤੇ ਥੋੜਾ ਥੱਲੇ ਚਵਾਈਏ ਵੀ ਤੇ ਫੇਰ ਹੀ ਸਵਾਦ ਆਉਂਦਾ ਜੀ।
ਹਾਂਜੀ।
ਹੁਣ ਇਹ ਵੀ ਦੇ ਦਈਏ 85,000 ਦੀ।
80 ਪੂਰੇ ਦੀ ਦੇ ਦਿਓ।
ਹਾਂਜੀ,
80 ਦੀ ਦੇ ਦਿਓ ਪੂਰੇ ਦੀ।
ਸੇਮ ਹੀ ਕਰ ਦਾਂਗੇ, ਦੋ ਇਹਦਾ ਕਰ ਦਾਂਗੇ।
ਅੱਛਾ ਅੱਛਾ, 78 ਦੀ ਦੇ ਦੇਣੀ ਹੈ ਵੀ।
ਹਾਂਜੀ, ਇਹਦਾ ਜਵਾਬ ਹੁਣ ਤੇ ਚੋਈ ਆ ਜੀ, ਸਾਫ ਸੂਫ ਕੀਤੀ ਸਾਰੀ, ਉਤਨਾ ਜਵਾਬ ਖਾ ਦਿੰਦੇ
ਆਹ ਦੇਖ ਸਕਦੇ ਚਵਾ ਫਿਰ ਵੀ ਇਹਦਾ ਮੋਟੀ ਧਾਰ ਆ ਬਿਲਕੁਲ।
ਆ। ਖੱਟਾ ਬੋਲਾ ਏ। ਆ
ਠੀਕ ਹੈ ਜੀ।
ਹਾਂ, ਹੁਣ ਇਹ ਵੀ ਵੀਰ ਜੀ ਖਾਲੀ ਕਰਤੀ ਬੋਲੇ ਸਾਰੀ।
ਠੀਕ ਹੈ।
ਹਾਂਜੀ, ਉਹ ਵੀਰ ਭਰਾ ਆਪਣੀ ਦੋ ਟਾਈਮ ਭਾਵੇਂ ਤਸੱਲੀ ਕਰ ਲਵੇ,
ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚੋ ਚਵਾ ਕੇ ਤਸੱਲੀ ਕਰਕੇ ਤੇ ਪਾਸ ਕਰਕੇ ਖੜੇ ਹਨਾ।
ਐ ਤਸੱਲੀ ਕਰਕੇ ਵੀਰ ਜੀ। ਸਾਡੇ ਨੂੰ ਖੁੱਲੀ ਛੁੱਟੀ ਹੈ, ਅਸੀਂ ਵੀ ਜੀ ਗੱਡੀ ਤੇ ਮਾਲ ਲੱਦ ਕੇ ਕਦੀ ਨਹੀਂ ਘੱਲਿਆ ਤੇ ਨਾ ਹੀ ਘੱਲਣਾ ਇਸ ਤਰ੍ਹਾਂ ਜੀ।
ਠੀਕ ਹੈ। ਠੀਕ ਹੈ ਜੀ।
ਹਾਂਜੀ।